HLDB ਦਾ 8864 ਦੀ ਹੈ ਵੀਰੇ ਇਹ।
8864।
ਹਾਂਜੀ ਹਾਂ।
ਹਾਂ, ਜਿਹੜੇ ਸੱਜਣ ਜਾਣਕਾਰੀ ਰੱਖਦੇ ਨੇ HLDB ਬਾਰੇ, ਉਹਨਾਂ ਨੂੰ ਪਤਾ ਵੀ 8864 ਬੁੱਲ ਆ ਜਿਹੜਾ ਵੀ ਮਤਲਬ ਟੌਪ ਰਿਕਾਰਡ ਦਾ ਬੁੱਲ ਆ। ਜੇ ਆਪਾਂ ਗੱਲ ਕਰ ਲਈਏ, ਲੇਵਾ ਲੂਵਾ ਚੰਗਾ ਬਣਾਉਂਦੀ ਆ ਪੂਰਾ ਤੇ ਥਣ ਥਣੌਟ ਵੀ ਚੰਗਾ ਲੱਗਿਆ। ਚਵਾਈ ਚਬੂਈ ਕਿਵੇਂ ਆ ਬਾਈ ਇਹਦੀ?
ਚਵਾਈ ਇੱਕ ਪਿਓਰ ਜੈਡ ਬਲੈਕ ਹੈ ਜੀ ਆਪਣੇ।
ਹਾਂ, ਤੇ ਮੇਨ ਗੱਲ ਆ ਯਾਰ, ਇੱਥੇ ਤਾਂ ਤਰਸ ਫੇਸ ਕੁਆਲਿਟੀ ਵੀ ਦਿਖਾ ਦਿਓ, ਰਿੰਗ ਸਿੰਗ ਆ, ਲੰਬਾਈ ਲੰਬੂਈ ਵੀ ਚੰਗੀ ਆ। ਬਾਈ ਨੇ ਯਾਰ ਇੱਕ ਆਫਰ ਹੀ ਲਾਤੀ ਵੀ ਜੇ ਕੋਈ ਪੰਚਾਇਤ ਲੈ ਕੇ ਜਾਂਦੇ ਆ, ਕਿਉਂਕਿ ਉਹਦੇ ਨਾਲ ਕੀ ਆ ਯਾਰ, ਜਿਹੜੇ ਪਿੰਡ 'ਚ ਵੀ ਇਹ ਸਾਹਨ ਜਾਊਗਾ, ਨਾਲ ਨਾਲ ਉਹ ਪਿੰਡ ਦੀ ਨਸਲ ਵੀ ਸੁਧਾਰੂਗਾ। ਤੇ ਪੰਚਾਇਤ ਨੂੰ ਬਾਈ ਕਹਿੰਦਾ ਆਪਾਂ ਦੇ ਦਾਂਗੇ 55,000 ਦਾ। ਉਦਾਂ ਕਿਸੇ ਡੈਰੀ ਫਾਰਮ ਵਾਲੇ ਨੇ ਲੈਣਾ ਬਾਈ, ਉਹਨੂੰ ਇਹ ਮਿਲੂਗਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਕਾਂਜਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਰਹਿ ਜਾਂਦਾ ਬਾਈਆਂ ਨੂੰ ਸੰਗਰੂਰ। ਜਾਨਵਰ ਦਿਖਾਵਾਂਗੇ ਸੱਜਣੋ ਅੱਜ ਦੀ ਵੀਡੀਓ 'ਚ ਚਾਰ। ਇੱਕ ਦਿਖਾਵਾਂਗੇ ਪਹਿਲਣ ਤਾਜੀ ਸੂਈ ਝੋਟੀ ਤੇ ਇੱਕ ਦਿਖਾਵਾਂਗੇ HLDB ਦੇ 8864 ਦੀ ਕੱਟੀ ਆ, ਤੇ ਇੱਕ ਦਿਖਾਵਾਂਗੇ ਮੇਰਾ ਖਿਆਲ ਆ ਨੀਲੀ ਰਾਵੀ ਦੇ ਨੂਰ ਬੁੱਲ ਦਾ ਸਾਹਨ ਆ, ਤੇ ਇੱਕ ਹੈਗੀ ਆ ਸੱਜਣੋ ਤੋਕੜ ਗੱਬਣ ਝੋਟੀ ਆ। ਝੋਟੀ ਕਾਹਦੀ ਆ ਯਾਰ, ਟੌਪ ਕੁਆਲਿਟੀ ਦੀ ਆ ਜਮਾ ਐਨ। ਥਣ ਲੇਵੇ ਦੀ ਵੀ ਓਕੇ ਦੀ ਰਿਪੋਰਟ ਆ ਤੇ ਸਿੰਗ ਸੁੰਗ ਦੀ ਬਿਲਕੁਲ ਬੰਦ ਸਿੰਗ ਦੀ ਆ, ਛੋਟੇ ਸਿੰਗ ਦੀ। ਉਹੀ ਗੱਲ ਆ, ਜਿੰਨਾ ਕਿ ਇਹਦਾ ਅੱਜ ਦੀ ਵੀਡੀਓ 'ਚ ਮੁੱਲ ਹੋਊਗਾ, ਡਬਲ ਰੁਪਈਆਂ ਦੀ ਇਹਨੇ ਜਦੋਂ ਸੂਪੀ ਤਿਆਰ ਹੋ ਜਾਣਾ। ਆਪਾਂ ਪਹੁੰਚੇ ਆ ਫੌਜੀ ਸਾਹਿਬ ਕੋਲੇ ਪਹੁੰਚੇ ਆਪਾਂ, ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਜਿਹੜੀ ਮੇਨ ਗੱਲ ਆ ਸਾਰੇ ਜਾਨਵਰਾਂ ਦੇ ਵੀਡੀਓ 'ਚ ਹੀ ਕਰਾਵਾਂਗੇ। ਆ ਜਾਓ ਜੀ। ਹਾਂਜੀ, ਨਾਮ ਦੱਸ ਦਿਓ ਜੀ।
ਨਾਮ ਵੀਰੇ ਆਪਣਾ ਹਰਦੀਪ ਸਿੰਘ ਹੈ, ਪਿੰਡ ਕਾਂਜਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਹੈ।
ਹਾਂਜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਹਾਂ, ਆਹ ਝੋਟੀ ਤੋਂ ਕਰ ਲਈਏ ਜੀ ਸਟਾਰਟ।
ਹਾਂਜੀ ਹਾਂ।
ਆਹ ਝੋਟੀ ਤੇ ਮਾਰ ਦੇ ਤਰਸ ਕੈਮਰਾ। ਸੂਆ ਕਿਹੜਾ ਜੀ ਇਹਦਾ?
ਇਹਦਾ ਸੂਆ ਵੀਰੇ ਪਹਿਲੇ ਸੂਏ ਸੂਈ ਆ ਇਹ।
ਪਹਿਲੇ ਸੂਏ ਸੂਈ ਆ।
ਹਾਂਜੀ।
ਕਦੋਂ ਕੁ ਦੀ ਸੂਈ ਆ ਇਹ?
ਇਹ ਤੀਜਾ ਚੌਥਾ ਕੁ ਦਿਨ ਅੱਜ ਨੂੰ ਸੂਈ ਨੂੰ।
ਤੀਜਾ ਦਿਨ।
ਹਾਂ ਹਾਂ।
ਬੱਚਾ ਕੀ ਆ ਬਾਈ ਨਾਲ ਇਹਦੇ?
ਬੱਚਾ ਮੇਲ ਕਾਫ ਹੈ ਵੀਰੇ।
ਹਾਂ, ਬੱਚਾ ਆ ਗਿਆ ਨਾਲ ਇਹਦੇ ਮੇਲ ਕਾਫ ਤੇ ਊਂ ਭਲ ਬਾਦੀ ਜੀ ਹੈ ਨਾ।
ਹਾਂ, ਮਾੜੀ ਮੋਟੀ ਹੈਗੀ ਆ ਜੀ।
ਹਾਂ, ਬਾਦੀ ਬੁੱਧੀ ਸੱਜਣੋਂ ਥਣਾਂ ਤੇ ਜ਼ਰੂਰ ਆ, ਜਿਵੇਂ ਤੁਹਾਨੂੰ ਇੱਕ ਥਣ ਦੇ ਇਹ ਤੇ ਬਾਦੀ ਲੱਗਦੀ ਆ, ਜਿਵੇਂ ਬੈਠਣ ਵਾਲਾ ਥਣ ਆ ਪਿਛਲਾ, ਉਹਦੇ ਤੇ ਇਹਦੇ ਬਾਦੀ ਜੀ ਜ਼ਰੂਰ ਆ ਥੋੜੀ ਜਿਹੀ, ਉਹ ਦਿਖਾ ਦੇ ਤਰਸ, ਕਿਉਂਕਿ ਅਕਸਰ ਜਿਵੇਂ ਆਪਾਂ ਗੱਲ ਕਰ ਲੈਣਾ ਪਹਿਲੇ ਸੂਏ ਦੂਜੇ ਸੂਏ ਤੱਕ ਪਸ਼ੂ ਬਾਦੀ ਕਰਦਾ ਰਹਿੰਦਾ। ਤੇ ਉਦਾਂ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਮੇਨ ਗੱਲ ਆ ਯਾਰ ਜਿਹੜੀ ਬਾਡੀ ਆ, ਬਾਡੀ ਬੂਡੀ ਵੀ ਇਹਦੀ ਚੰਗੀ ਆ। ਦੰਦਾਂ 'ਚ ਕਿਵੇਂ ਆ ਬਾਈ?
ਦੰਦਾਂ 'ਚ ਇਹ ਚਾਰ ਦੰਦ ਹੈ ਜੀ।
ਦੰਦਾਂ 'ਚ ਹੈਗੀ ਆ ਚਾਰ ਦੰਦ ਆ। ਹੁਣ ਕਿੰਨੀ ਕੁ ਬੋਲੀ ਤੋਂ ਚੱਲੀ ਆ ਜੇ ਆਪਾਂ ਗੱਲ ਕਰਨੀ ਹੈ?
ਇਹ ਵੀਰੇ ਕੱਲ ਕਰੀ ਆਪਾਂ ਬੋਲੇ ਚੋਂ ਖਾਲੀ, ਅੱਜ ਚੋਈ ਆ ਤਕਰੀਬਨ 8 ਲੀਟਰ ਤੋਂ ਯਾਨੀ ਸਟਾਰਟ ਹੋਈ ਆ ਇਹ।
ਠੀਕ ਹੈ ਜੀ। 8 ਕਿਲੋ ਤੋਂ ਸਟਾਰਟ ਆ ਵੀ 11 12 ਪਾ ਦੂਗੀ।
ਹਾਂਜੀ ਹਾਂ। ਹਾਂ, 11 12 ਪਾ ਦੂ ਜੀ।
ਆ 11 12 ਕਿਲੋ ਪਾ ਦੂਗੀ। ਇਹਦਾ ਰੇਟ ਬਾਈ ਕੀ ਕਰਦੇ ਆਪਾਂ?
ਰੇਟ ਵੀਰੇ ਇਹਦਾ ਆਪਾਂ 1.10 ਕਰਦੇ ਹਾਂ ਜੀ।
1.10 ਚੋਂ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ ਜੀ ਆਪਾਂ।
ਲੈ ਸੱਜਣੋ, 1.10 ਚੋਂ ਬਾਈ ਕਹਿੰਦਾ ਮਾਨਤਾਨ ਛੋਟ ਛੱਪਾ ਕਰ ਦਾਂਗੇ। ਤੇ ਤਰਸ ਹੁਣ ਆਹ ਨਗੀਨੇ ਤੇ ਮਾਰ ਦੇ ਓਏ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਵੀਰੇ ਹੈਗਾ ਵੀ HLDB ਦਾ 8864 ਦੀ ਹੈ ਵੀਰੇ ਇਹ।
8864।
ਹਾਂਜੀ ਹਾਂ।
ਹਾਂ, ਜਿਹੜੇ ਸੱਜਣ ਜਾਣਕਾਰੀ ਰੱਖਦੇ ਨੇ HLDB ਬਾਰੇ, ਉਹਨਾਂ ਨੂੰ ਪਤਾ ਵੀ 8864 ਬੁੱਲ ਆ ਜਿਹੜਾ ਵੀ ਮਤਲਬ ਟੌਪ ਰਿਕਾਰਡ ਦਾ ਬੁੱਲੀ ਆ ਜੇ ਆਪਾਂ ਗੱਲ ਕਰ ਲਈਏ।
ਹਾਂ
ਤੇ ਬਾਕੀ ਮੇਨ ਗੱਲ ਆ ਜਿਹੜੀ ਯਾਰ ਬਾਈ ਹੋਰਾਂ ਦੀ ਸੰਭਾਲ ਸੰਭੂਲ ਆ, ਸੰਭਾਲ ਸੰਭੂਲ ਵੀ ਟੌਪ ਦੀ ਆ, ਕਿਉਂਕਿ ਬਾਡੀ ਬੂਡੀ ਦੀ ਬਣਾਵਟ ਵੀ ਇਹਦੀ ਚੰਗੀ ਆ ਤੇ ਸਿੰਗ ਸੁੰਗ ਵੀ ਬਿਲਕੁਲ ਕੁੰਡਾ ਕਰੂਗੀ ਬਾਈ।
ਹਾਂ, ਕੁੰਡਾ ਕਰੂ। ਬਾਕੀ ਬਾਈ ਇਹਦੀ ਉਮਰ 10 ਮਹੀਨੇ ਉਮਰ ਹੈ ਇਹਦੀ।
ਉਮਰ ਕਿੰਨੀ ਆ ਇਹਦੀ? ਕੁੱਲ 10 ਮਹੀਨਿਆਂ ਦੀ ਆ।
ਕੁੱਲ 10 ਮਹੀਨੇ ਉਮਰ ਹੈ ਜੀ।
ਉਹ ਲੱਗਣ ਦੂਜੀ ਝੋਟੀ ਜਿੱਡੀ ਲੱਗ ਰਹੀ ਆ ਨਾ,
ਹਾਂਜੀ, ਇਹ ਸ਼ੁਰੂ ਤੋਂ ਇਹ ਜਾਣੀ ਆਪਾਂ ਫੀਡ ਫੂਡ ਤੇ ਵਧੀਆ ਸੇਵਾ ਕਰਦੇ ਹਾਂ। ਹਾਂਜੀ ਹਾਂ, ਹਾਂ ਪੂਰੀ ਸੇਵਾ ਕਰਦੇ ਹਾਂ।
ਚੰਗੀ ਸੇਵਾ ਕਰੀ ਹੋਈ ਆ ਸ਼ੌਂਕ ਨਾਲ। ਆ ਉਹੀ ਗੱਲ ਆ, ਬਾਈ ਕਹਿੰਦਾ ਕਿਸੇ ਕਾਰਨ ਕਰਕੇ ਪਸ਼ੂ ਸੇਲ ਕਰਦੇ ਆ, ਵੀ ਉਦਾਂ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਨਾ ਵੀ ਯਾਰ ਚੰਗਾ ਜਾਨਵਰ ਤਿਆਰ ਕਰਨ ਤੇ ਜਿਹੜੀ ਲਾਗਤ ਆ ਬਾਈ, ਲਾਗਤ ਬਹੁਤ ਆ ਜਾਂਦੀ ਆ, ਪਰ ਮਜਬੂਰੀ ਮਾਰ ਕਈ ਵਾਰੀ ਯਾਰ ਜਾਨਵਰ ਸੇਲ ਵੀ ਕਰਨੇ ਪੈ ਜਾਂਦੇ ਨੇ।
ਹਾਂਜੀ ਹਾਂ ਬਾਈ।
ਹਾਂ, ਇਹਨੂੰ ਖੋਲ ਕੇ ਤੋਰ ਦੇ ਜੇ ਤੁਰਦੀ ਆ ਕਿ ਨਹੀਂ। ਇਹ ਆਪ ਹੈਗੀ ਆ 88 64 ਦੀ। ਇਹਦੀ ਮਾਦਰ ਬਾਈ ਹੈਗੀ ਆਪਣੇ ਕੋਲੇ?
ਨਾ ਵੀ ਮਦਰ ਇਹਦੀ ਆਪਾਂ ਸੇਲ ਕਰਤੇ ਜੀ।
ਉਹਦੇ ਥੱਲੇ ਕਿੰਨਾ ਕੁ ਦੁੱਧ ਦੀ ਜੇ ਗੱਲ ਕਰ ਲਈਏ?
ਉਹਦੇ ਥੱਲੇ ਵੀਰੇ 18 ਲੀਟਰ ਦੁੱਧ ਤੇ।
18 ਲੀਟਰ।
ਹਾਂਜੀ ਹਾਂ।
ਲੈ ਉਹਦੇ ਥੱਲੇ 18 ਲੀਟਰ ਦੁੱਧ ਦੀ। ਬਾਈ ਕਹਿੰਦਾ ਆਪ 88 64 ਦੀ ਹੂੰ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਾਨਵਰ ਥੋੜੀ ਜਿਹੀ ਸ਼ਰਾਰਤ ਜ਼ਰੂਰ ਕਰਦੇ ਨੇ, ਜਿਵੇਂ ਬਾਈ ਦੇ ਘਰੇਲੂ ਜਾਨਵਰ ਨੇ। ਬਾ ਮੋੜ ਲਿਆ ਬਾਈ, ਐਂ ਦੀ ਲਿਆ ਆ, ਲਿਆ ਲਿਆ। ਆ ਕੱਟੀ ਚੰਗੀ ਆ, ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਕਰੂ ਬਾਈ।
ਹਾਂ, ਕੱਦ ਕਾਠ ਬਹੁਤ ਵਧੀਆ ਵੀਰੇ।
ਉਮਰ ਹੈਗੀ ਆ ਇਹਦੀ ਕੁੱਲ 10 ਮਹੀਨੇ।
ਹਾਂਜੀ ਹਾਂ।
ਲਿਆ ਲਿਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਪੈਸੇ ਵੀਰੇ ਆਪਾਂ ਇਹ 35,000 ਦੀ ਦੇਵਾਂਗੇ ਜੀ।
ਇਹ ਦੇਵਾਂਗੇ 35 ਦੀ।
ਹਾਂਜੀ ਹਾਂ।
ਹਾਂ, ਰੇਟ ਮੈਂ ਬਾਈ ਨੂੰ ਪਹਿਲਾਂ ਹੀ ਕਹਿਤਾ ਸੱਜਣੋ, ਰੇਟ ਨੇ ਜਿਹੜੇ ਵੀਡੀਓ ਦੇ ਰੇਟ ਇਹ ਜਿਵੇਂ ਆਪਾਂ ਕਹਿੰਦੇ ਨਾ ਕੱਪੜੇ ਵਾਲੀ ਦੁਕਾਨ ਤੇ ਪੋਸਟਰ ਲੱਗਿਆ ਹੁੰਦਾ, ਰੇਟ ਇਹ ਫਿਕਸ ਨੇ ਜਮਾ। ਇਹਨਾਂ ਚੋਂ ਕੱਲੀ ਛੋਟ ਛੋਟ ਹੀ ਹੋਊਗੀ, ਮਾੜੀ ਮੋਟੀ, ਉਹ ਵੀ 100 200 500 ਤੱਕ ਵਾਲੀ ਛੋਟ ਵੀ। ਜਿਵੇਂ ਬਾਈ ਨੇ ਇਹਦਾ 35 ਕਹਿਤਾ, ਕੋਈ 25 26 ਵਾਲਾ ਸੱਜਣ ਯਾਰ ਬਾਈ ਨੂੰ ਨਾ ਇਹ ਗੱਲ ਕਰਿਓ, ਕਿਉਂਕਿ ਉਹ ਗੱਲਬਾਤ ਮੈਂ ਬਾਈ ਨਾਲ ਕਰਕੇ ਵੀਡੀਓ ਬਣਾਉਣ ਲੱਗਿਆ ਵੀ 35 ਚ ਤੁਹਾਡਾ ਮਾਨਤਾ ਨੇ ਹੋਊਗਾ। ਤੇ ਬਾਕੀ ਤੁਹਾਨੂੰ ਪਤਾ ਜੇ ਆਪਾਂ ਹਰਿਆਣੇ ਲੈਣ ਤੁਰਦੇ ਆ ਯਾਰ, ਐਡੇ ਐਡੇ ਜਾਨਵਰ ਇਹੀ ਜੀ ਕੱਟੀ ਉਧਰ 60 70 ਤੋਂ ਘੱਟ ਆਪਾਂ ਨੂੰ ਦਿੰਦੇ ਨਹੀਂ। ਤੇ ਹੁਣ ਮਾਰਦੇ ਸਾਨ ਆਪਣਾ ਤਰਸ ਆਹ ਸਾਨ ਤੇ ਓਏ, ਇਹ ਵੀ ਤੋੜ ਦੇ ਬਾਈ ਖੋਲ ਕੇ। ਇਹ ਕਿਹੜੇ ਸੀਮਨ ਦਾ?
ਇਹ ਹੈਗਾ ਵੀਰੇ ਨੂਰ ਦਾ। ਹਾਂਜੀ ਹਾਂ।
ਨੂਰ ਇਹ ਕਿਹੜਾ ਆ ਗਿਆ ਨੀਲੀ ਦਾ?
ਖਰੋੜ dairy farm ਵੀਰੇ ਇਹਦਾ ਆਪਣਾ ਦਾ।
ਲੈ ਸੱਜਣੋ, ਇਹ ਹੈਗਾ ਖਰੋੜ ਡੈਰੀ ਫਾਰਮ ਫਤਿਹਗੜ੍ਹ ਸਾਹਿਬ ਵਾਲਿਆਂ ਦੇ ਨੂਰ ਬੁੱਲ ਦਾ ਬੱਚਾ। ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਉਮਰ ਹਜੇ ਅਕਤੂਬਰ ਮਹੀਨੇ ਚ ਆਪਣੇ ਜੀ 3 ਸਾਲ ਦਾ ਹੋਊ, 13 ਅਕਤੂਬਰ ਨੂੰ 3 ਸਾਲ ਦਾ ਹੋਊ ਜੀ।
ਆ ਦੰਦ ਹੈਗਾ ਸੱਜਣੋ ਹਲੇ ਦੋ ਚੌਕ ਦੇ ਦੰਦ ਤੋੜ ਕੇ ਨੇ ਥੋੜੇ ਥੋੜੇ ਦੰਦ ਚੱਕੇ ਨੇ, ਜੇ ਪੱਕੇ ਦੰਦ ਮੰਨ ਲਈਏ ਵੀ ਪੱਕੇ ਦੋ ਦੰਦ ਹੀ ਹੋਇਆ ਝੋਟਾ। ਤੇ ਬਾਕੀ ਮੇਨ ਗੱਲ ਆ ਕੱਦ ਕਾਠ ਜਿਹੜਾ ਹੁੰਦਾ ਯਾਰ ਪਿਓਰ ਨੀਲੀ ਦਾ ਕੱਦ, ਪਿਓਰ ਨੀਲੀ ਦਾ ਤਕਰੀਬਨ ਤਕਰੀਬਨ ਬਾਈ ਦਰਮਿਆਨਾ ਰਹਿੰਦਾ ਹਨਾ।
ਹਾਂਜੀ ਹਾਂ ਬਾਈ,
ਆ ਪਿਓਰ ਨੀਲੀ ਵਾਲਿਆਂ ਦਾ ਕੱਦ ਨਹੀਂ ਬੜਾ ਵੱਡਾ ਹੁੰਦਾ ਜੇ ਮੈਂ ਗੱਲ ਕਰ ਲਾਂ। ਤੇ ਮੇਨ ਗੱਲ ਕਰ ਲਾਂ ਯਾਰ ਇਹਦੇ ਸੁਭਾਅ ਦੀ ਬਾਈ, ਸੁਭਾਅ ਇਹਦਾ ਬਹੁਤ ਠੰਡਾ, ਜਿਵੇਂ ਆਪਾਂ ਕਹਿ ਲਈਏ ਵੀ ਸਾਨ ਆ ਜਿਹੜਾ ਆਪਣਾ ਬੁੱਲ ਹੁੰਦਾ ਜਾਂ ਉਹਦਾ ਸੁਭਾਅ ਥੋੜਾ ਜਿਹਾ ਗਰਮ ਹੁੰਦਾ, ਵੀ ਉਹਦੇ ਮੁਕਾਬਲੇ ਇਹਨਾਂ ਦਾ ਨੀਲੀ ਦਾ ਸੁਭਾਅ ਮੋਰਾ ਦੇ ਮੁਕਾਬਲੇ ਜ਼ਿਆਦਾ ਠੰਡਾ ਪਾਇਆ ਜਾਂਦਾ।
ਬਹੁਤ ਠੰਡਾ ਵੀਰੇ ਪੂਰਾ ਠੰਡਾ। ਹਾਂ, ਫਰਕ ਹੈ ਜੀ ਉਹਦੇ ਨੂੰ, ਹਾਂ ਜ਼ਿਆਦਾ ਠੰਡਾ ਵੀਰੇ।
ਆ ਬਾਡੀ ਬੂਡੀ ਦਾ ਚੰਗਾ ਉੱਤੋਂ ਸਾਨ ਜੇ ਗੱਲਬਾਤ ਕਰ ਲਈਏ ਤੇ ਮੇਨ ਗੱਲ ਆ ਹੈਗਾ ਵੀ ਯਾਰ ਬਰੀਕ ਚਮੜੇ ਦਾ। ਬਾ ਬੰਨ ਲਓ ਬਾਈ।
ਹਾਂਜੀ ਹਾਂ।
ਇਹਦੀ ਮਾਦਰ ਦਾ ਕੀ ਰਿਕਾਰਡ ਰਿਹਾ ਜੀ?
ਇਹਦੀ ਮਦਰ ਦਾ ਵੀਰੇ ਆਪਣੇ ਕੋਲ ਉਹ ਦੂਜੇ ਸੂਏ 17 ਲੀਟਰ ਦੁੱਧ ਕਰ ਗਈ ਤੇ ਜਾਣੀ ਹਾਂ, ਤੀਜੇ ਸੂਏ ਨੂੰ ਗੱਭਣ ਤੇ ਉਹ ਜਾਣੀ ਡੈਥ ਹੋ ਗਈ ਤੇ ਉਹਦੀ।
ਹਾਂਜੀ, ਅੱਛਾ, ਦੂਜੇ ਸੂਏ 17 ਲੀਟਰ ਜੀ। ਅੱਛਾ ਜੀ।
ਹਾਂਜੀ ਹਾਂ।
ਹਾਂ, ਤੇ ਮੇਨ ਗੱਲ ਹੈ ਨਾੜਾਂ ਨੂੜਾਂ ਵੀ ਬਹੁਤ ਨੇ ਯਾਰ ਇਹਦੇ।
ਤੀਜੇ ਸੂਏ ਨੂੰ ਮਤਲਬ ਉਹਦੀ ਡੈਥ ਹੋ ਗਈ ਜੀ।
ਉਹਦੀ ਡੈਥ ਹੋ ਗਈ, ਹਾਂ ਜੀ।
ਦੂਜੇ ਸੂਏ ਕਿੰਨੇ ਉੱਤੇ ਗਈ ਹੈ?
17 ਲੀਟਰ ਦੇ ਜੀ।
17 ਲੀਟਰ ਤੇ ਗਈ ਆ ਆਪਣੇ ਕੋਲੇ। ਜੇ ਤੀਜੇ ਕਰਮ ਵਾਲੀ ਸੂ ਪਾਉਂਦੀ ਤਾਂ 20 ਦੇ ਗੇੜ ਗੇੜ ਵਗ ਜਾਂਦੀ ਹੈ।
ਹਾਂਜੀ ਹਾਂ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਵੀਰੇ ਆਪਾਂ ਲੱਖ ਰੁਪਇਆ ਲਾਵਾਂਗੇ ਜੀ ਇਹਦਾ।
ਇਹਦਾ ਲਵਾਂਗੇ ਲੱਖ, ਲੱਖ ਚ ਛੋਟ ਛੱਪਾ ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ ਆਪਾਂ।
ਹਾਂ, ਜੇ ਬਾਈ ਕਹਿੰਦਾ ਯਾਰ ਕਿਸੇ ਪੰਚਾਇਤ ਨੇ ਲੈਣਾ ਹਨਾ, ਕਿਸੇ ਪਿੰਡ ਨੇ ਨਸਲ ਸੁਧਾਰਨ ਵਾਸਤੇ ਲੈਣਾ, ਉਹਨਾਂ ਨੂੰ ਕਿੰਨੇ ਦਾ ਦੇ ਦਾਂਗੇ?
ਉਹਨਾਂ ਨੂੰ ਵੀ ਆਪਾਂ ਇਹ 55,000 ਦੇ ਦਾਂਗੇ।
ਉਹਨਾਂ ਨੂੰ 55 ਦਾ।
ਹਾਂਜੀ ਹਾਂ।
ਲੈ ਬਾਈ ਨੇ ਯਾਰ ਇੱਕ ਆਫਰ ਹੀ ਲਾਤੀ ਵੀ ਜੇ ਕੋਈ ਪੰਚਾਇਤ ਲੈ ਕੇ ਜਾਂਦੇ ਆ, ਕਿਉਂਕਿ ਉਹਦੇ ਨਾਲ ਕੀ ਆ ਯਾਰ, ਜਿਹੜੇ ਪਿੰਡ 'ਚ ਵੀ ਇਹ ਸਾਹਨ ਜਾਊਗਾ, ਨਾਲ ਨਾਲ ਉਹ ਪਿੰਡ ਦੀ ਨਸਲ ਵੀ ਸੁਧਾਰੂਗਾ ਤੇ ਨਾਲ ਨਾਲ ਇਹ ਜਿੰਨਾ ਚਿਰ ਰਹੂਗਾ ਯਾਰ ਬਾਈ ਦਾ ਨਾਮ ਵੀ ਲੈ ਕੇ ਚੱਲੂਗਾ।
ਆਪਦੀ ਗਾਰੰਟੀ ਨਾਲ ਕੋਈ ਪੰਚਾਇਤ ਲੈ ਕੇ ਜਾਵੇ ਜੀ, ਐ ਨਹੀਂ ਵੀ ਦੋ ਬੰਦੇ ਆ ਗਏ ਅੱਗੇ ਉਹ ਗਾਂ ਵੱਢਣ ਵਾਲਿਆਂ ਨੂੰ ਵੇਚ ਦੇਣ ਵੀ।
ਹਾਂਜੀ, ਠੀਕ ਆ ਗੱਲ। ਹਾਂਜੀ ਹਾਂਜੀ, ਨਾ ਉਹੀ ਗੱਲ ਆ ਵੀ ਪਿੰਡ ਦੀ ਮੌਜੂਦਾ ਪੰਚਾਇਤ ਆਵੇ ਜਿਹੜੀ ਨੇ ਵੀ ਲੈ ਕੇ ਜਾਣਾ, ਇਹ ਮੌਜੂਦਾ ਹੋਵੇ ਜਾਂ ਸਾਬਕਾ ਹੋਵੇ, ਪਰ ਪੂਰੀ ਪੰਚਾਇਤ ਹੋਵੇ, ਉਹ ਬਾਈ ਯਾਰ ਮਤਲਬ ਪੂਰੀ ਜਾਂਚ ਕਰਕੇ ਉਹ ਸੱਜਣਾ ਨੂੰ ਇਹ ਕੱਟਾ ਦੇਊਗਾ।
ਹਾਂਜੀ ਹਾਂ, ਹਾਂਜੀ ਹਾਂ,
ਆ ਕਿਸੇ ਵੀ ਪਿੰਡ ਦੀ ਪੰਚਾਇਤ ਇਹਨੂੰ ਲਿਜਾ ਸਕਦੀ ਹੈ, ਇਹ ਨਹੀਂ ਹੈਗਾ ਵੀ ਬਾਈ ਨੇ ਨੇੜ ਤੇੜੀ ਕਿਸੇ ਪੰਚਾਇਤ ਨੂੰ ਦੇਣਾ ਹੈ। ਪੰਜਾਬ ਦੇ ਕਿਸੇ ਵੀ ਪਿੰਡ ਦੀ ਪੰਚਾਇਤ ਇਹ ਸਾਨ ਬਾਈ ਤੋਂ ਲਿਜਾ ਸਕਦੀ ਆ। ਪੰਚਾਇਤ ਨੂੰ ਬਾਈ ਕਹਿੰਦਾ ਆਪਾਂ ਦੇ ਦਾਂਗੇ 55,000 ਦਾ। ਓਦਾਂ ਕਿਸੇ ਡੈਰੀ ਫਾਰਮ ਵਾਲੇ ਨੇ ਲੈਣਾ ਬਾਈ, ਉਹਨੂੰ ਇਹ ਮਿਲੂਗਾ 1 ਲੱਖ ਦਾ। ਕਿਉਂਕਿ ਬਾਈ ਕਹਿੰਦਾ ਸਲਾਹ ਪਹਿਲਾਂ ਹੈਗੀ ਸੀ ਵੀ ਤਿਆਰ ਕਰਕੇ ਆਪਾਂ ਪਿੰਡ 'ਚ ਹੀ ਛੱਡ ਦਾਂਗੇ, ਪਰ ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਹੀ ਆ ਵੀ ਚੋਰ ਚਪਟੇ ਹਨਾ, ਚੋਰ ਚਪਟਿਆਂ ਦਾ ਸਿਸਟਮ ਹੋ ਜਾਂਦਾ ਥੋੜਾ ਥੋੜਾ ਬਹੁਤਾ, ਕਿਉਂਕਿ ਪਿੰਡਾਂ 'ਚ ਸਾਹਨ ਆਪਣੇ ਪੰਜਾਬ 'ਚ ਤਕਰੀਬਨ ਤਕਰੀਬਨ ਆ ਚੋਰਾਂ ਨੇ ਯਾਰ ਸਾਰੇ ਵੇਚ ਹੀ ਦਿੱਤੇ ਪਿੰਡਾਂ 'ਚ ਵੜ ਕੇ ਬਾਈ।
ਹਾਂਜੀ ਹਾਂ ਬਾਈ, ਵੇਚਦੇ ਬਾਈ, ਵੇਚਦੇ ਹਾਂ।
ਹਾਂ, ਉਹਦੇ ਕਰਕੇ ਬਾਈ ਕਹਿੰਦਾ ਪੰਚਾਇਤ ਨੂੰ ਛੋਟ ਆ ਪੂਰੀ 55 ਦੇ ਦਾਂਗੇ। ਤੇ ਉਹ ਝੋਟੀ ਵੀ ਤੋੜ ਦੇ ਬਾਈ ਖੋਲ ਕੇ, ਉਹ ਹੈਗੀ ਆ ਸੱਜਣੋ ਤੋਕੜ ਗੱਭਣ ਉਹ ਝੋਟੀ ਯਾਰ, ਉਹ ਵੀ ਬਹੁਤ ਟੌਪ ਕੁਆਲਿਟੀ ਦੇ ਜਾਨਵਰ। ਬਾਈ ਦੀ ਡੈਰੀ ਤੇ ਇੱਕ ਵੀ ਨਹੀਂ ਮਾੜਾ ਜਾਨਵਰ, ਸਾਰੇ ਇੱਕ ਤੋਂ ਇੱਕ ਹੀ ਮਿਲਣਗੇ ਜਿੰਨੇ ਕੇ ਜਾਨਵਰ ਤੁਸੀਂ ਬਾਈ ਕੋਲੇ ਦੇਖੋਗੇ। ਉਹਦਾ ਸੂਆ ਕਿਹੜਾ ਬਾਈ?
ਪਹਿਲੇ ਸੂਏ ਉਹ ਸੂਈ ਹੋਈ ਹੈ ਜੀ, ਦੂਜੇ ਸੂਏ ਨੂੰ ਗੱਭਣਾ, ਉਹ 5 ਮਹੀਨੇ ਦੀ ਗੱਭਣਾ ਜੀ।
ਪੰਜਾਂ ਦੀ ਗੱਭਣਾ, ਪਹਿਲਾ ਸੂਆ ਸੂਈ ਹੋਈ ਆ।
ਹਾਂਜੀ ਹਾਂ, ਪਹਿਲਾ ਸੂਆ ਸੂਈ ਹੋਈ ਹੈ ਜੀ।
ਆ ਦੁੱਧ ਹੁਣ ਕਿੰਨਾ ਕਾ ਬਾਈ ਜੇ ਗੱਲ ਕਰ ਲਈਏ?
ਦੁੱਧ ਹੁਣ ਇੱਕ ਡੰਗ ਮਿਲਦਾ ਜੀ ਆਪਣੇ ਕੋਲੇ, ਯਾਨੀ 5 ਲੀਟਰ ਦੁੱਧ ਹੈ ਜੀ।
ਹਾਂਜੀ, 5 ਲੀਟਰ ਦੁੱਧ ਆ ਇੱਕ ਡੰਗ, ਤੇ ਤਾਜੀ ਨੇ ਕਿੰਨਾ ਕੁ ਪਾਇਆ ਜੇ ਗੱਲ ਕਰ ਲਈਏ ਬਾਈ?
ਤਾਜੀ ਨੇ 12 ਲੀਟਰ ਦਿੱਤਾ ਜੀ।
12 ਲੀਟਰ। ਹਾਂ ਗਿਆ ਨਹੀਂ ਇੱਥੇ ਮਾੜੀ ਜੀ ਖੜਾ ਕੇ ਦਿਖਾ ਦੇ ਉਹਨਾਂ ਨੂੰ, ਕਰਾ ਕੇ ਫੇਸ ਕੁਆਲਿਟੀ ਇਹਦੀ।
ਹਾਂਜੀ ਹਾਂ,
ਆ ਖਿੱਚ ਲੈ ਖਿੱਚ ਲੈ ਇੱਧਰ ਨੂੰ, ਕੋਈ ਨਹੀਂ ਫੇਰ ਪਿਆ ਦੀ ਪਾਣੀ। ਉਹ ਜ਼ੋਰ ਬਥੇਰੇ ਨੇ ਤੇਰੇ ਚ, ਖਿੱਚ ਲੇਗਾ।
ਮਾੜਾ ਹੱਥ ਆ ਕਰੇ।
ਤੇ ਜਾਨਵਰ ਸੱਜਣਾ ਬਾਈ ਕਹਿੰਦਾ ਵੇਚਣ ਨੂੰ ਜੀ ਤਾਂ ਕਰਦਾ ਨਹੀਂ, ਪਰ ਗਿਆਨੀ ਕਹਿੰਦਾ ਮੈਂ ਕੈਨੇਡਾ ਦੀ ਕਹਿੰਦਾ ਲੈਣੀ ਆ ਟਿਕਟ, ਉਹਦੇ ਕਰਕੇ ਬਾਈ ਕਹਿੰਦਾ ਜਾਨਵਰ ਘਟਾਵਾਂਗੇ ਥੋੜੇ ਜੇ। ਇਹ ਦੂਜੇ ਸੂਏ ਵਾਸਤੇ ਗੱਭਣਾ ਬਾਈ।
ਹਾਂਜੀ ਹਾਂ, ਦੂਜੇ ਸੂਏ ਵਾਸਤੇ ਮਿਲਦੀ ਵੀਰੇ, ਇੱਕ ਡੰਗ ਟੀਕੇ ਤੇ ਮਿਲਦੀ ਹੈ ਜੀ ਇਹ।
ਹੁਣ ਮਿਲਦੀ ਕਿਵੇਂ ਆ ਬਾਈ ਇਹ? ਦੁੱਧ ਕਿੰਨਾ ਦਿੰਦੀ ਆ ਹੁਣ?
ਦੁੱਧ 5 ਲੀਟਰ ਦੁੱਧ ਦਿੰਦੀ ਹੈ ਜੀ।
ਹਾਂ, ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਾ, ਬੱਚਾ ਨਹੀਂ ਹੈਗਾ ਜੀ।
ਹਾਂ, ਬੱਚਾ ਨਾਲ ਇਹਦੇ ਹੈ ਨਹੀਂਗਾ, ਪਰ ਜੇ ਗੱਲ ਕਰ ਲਈਏ ਇਹਦੀ ਕੁਆਲਿਟੀ ਦੀ ਬਾਈ, ਥੱਲਿਓਂ ਇਹਦੀ ਆਪਾਂ ਨਾ ਜੇ ਗੱਲ ਕਰ ਲਈਏ ਲੇਵੇ ਲੂਵੇ ਦੀ ਹਨਾ, ਲੇਵਾ ਲੂਵਾ ਚੰਗਾ ਬਣਾਉਂਦੀ ਆ ਪੂਰਾ, ਤੇ ਥਣ ਥਣੌਟ ਵੀ ਚੰਗਾ ਲੱਗਿਆ। ਚਵਾਈ ਚਬੂਈ ਕਿਵੇਂ ਆ ਬਾਈ ਇਹਦੀ?
ਚਵਾਈ ਇੱਕ ਨੰਬਰ ਹੈ ਵੀਰੇ।
ਠੰਡੀ ਆ, ਨਰਮ ਆ?
ਹਾਂ, ਨਰਮ ਹੈ ਵੀਰੇ, ਕੋਈ ਆਪਾਂ ਨਾ, ਕੋਈ ਦਲੱਤਾਂ ਨਹੀਂ ਮਾਰਦੀ ਵੀਰੇ।
ਦਲੱਤੇ ਤਾਂ ਨਹੀਂ ਮਾਰਦੀ? ਅੱਛਾ, ਨਰਮ ਆ ਝੋਟੀ ਪੂਰੀ। ਤੇ ਮੇਨ ਗੱਲ ਆ ਕੱਦ ਕਾਠ ਵੀ ਚੰਗਾ ਯਾਰ, ਤੇ ਫੇਸ ਕੁਆਲਿਟੀ ਦੀ ਗੱਲ ਕਰ ਲਈਏ ਜੇ, ਬਿਲਕੁਲ ਰਿੰਗ ਸਿੰਘ ਚ ਆ ਗਈ, ਪੂਰੀ ਸ਼ਕੀਨ ਝੋਟੀ ਆ।
ਹਾਂਜੀ ਹਾਂ,
ਜਿਵੇਂ ਤੁਹਾਨੂੰ ਮੈਂ ਆਖਿਆ ਸੀ ਵੀ ਜਿਹੜਾ ਸੱਜਣਾ ਜਿੰਨਾ ਕੁ ਰੇਟ ਇਹਦਾ ਬਾਈ ਅੱਜ ਕਰੂਗਾ, ਡਬਲ ਰੇਟ ਦੀ ਤਿਆਰ ਹੋਣ ਵਾਲੀ ਚੀਜ਼ ਆ ਅੱਗੇ ਇਹ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦੇ ਬਾਈ ਆਪਾਂ ਹਾਂ ਨਾ ਇਹ 70,000 ਦੀ ਦੇ ਦਾਂਗੇ ਜੀ।
ਇਹ ਬਾਈ ਕਹਿੰਦਾ ਆਪਾਂ ਜੈਸ ਨੋ ਹੀ ਆ 70,000 ਦੀ, ਵੀ 70 ਚੋਂ ਸਿਰਫ ਛੋਟ ਛੱਪਾ ਹੋਊਗਾ।
ਪਿਓਰ ਜੈਡ ਬਲੈਕ ਹੈ ਜੀ ਆਪਣੇ।
ਹਾਂ, ਤੇ ਮੇਨ ਗੱਲ ਆ ਯਾਰ ਇੱਥੇ ਦਾ ਤਰਸ ਫੇਸ ਕੁਆਲਿਟੀ ਵੀ ਦਿਖਾ ਦਿਓ, ਰਿੰਗ ਸਿੰਗ ਹੈ, ਲੰਬਾਈ ਲੰਬੂਈ ਵੀ ਚੰਗੀ ਆ ਤੇ ਕੱਦ ਕਾਠ ਵੀ ਫੁੱਲ ਆ। ਦੰਦਾਂ 'ਚ ਬਾਈ, ਦੰਦਾਂ 'ਚ ਕਿਵੇਂ ਹੋਊਗੀ ਇਹ?
ਇਹ ਦੰਦਾਂ 'ਚ ਵੀਰੇ 4 ਦੰਦ ਹੋਊ, ਬਾਕੀ ਚੈੱਕ ਕਰ ਲਾਂਗੇ ਜੀ।
ਅੱਛਾ, ਉਮਰ ਇਹਦੀ ਕਿੰਨੀ ਕਾ?
ਹਾਂ ਹਾਂ, ਉਮਰ ਵੀਰੇ ਹੋਊ ਇਹਦੀ ਜਾਣੀ ਵੀ 3 ਸਾਲ, 3 ਹੋਵੇ 3.5, ਬਸ ਇੰਨੀ ਕੁ ਹੈ।
ਹਾਂ, ਇਹ ਸੱਜਣੋ 4 ਦੰਦ ਜਾਂ ਹੱਦ 6 ਦੰਦ ਹੋਊਗੀ। ਬਾਕੀ ਤੁਹਾਨੂੰ ਇਹਦੀ ਫੇਸ ਕੁਆਲਿਟੀ ਤੇ ਇਹਦੀ ਬਾਡੀ ਬੂਡੀ ਦੱਸੂਗੀ ਵੀ।
ਹਾਂਜੀ
ਇਹ ਬਾਈ ਕਹਿੰਦਾ ਆਪਾਂ ਦੇ ਦਾਂਗੇ ਯਾਰ 70,000 ਦੀ। 5 ਕਿਲੋ ਦੁੱਧ ਆ, ਟੀਕੇ ਤੇ ਮਿਲਦੀ ਆ, ਇੱਕ ਟਾਈਮ ਮਿਲਦੀ ਆ ਤੇ ਪੂਰੇ ਪੰਜਾਂ ਦੀ ਗੱਭਣਾ ਬਾਈ?
ਹਾਂਜੀ, ਹਾਂ ਵੀਰੇ, 5 ਮਹੀਨੇ।
ਹਾਂ, ਪੂਰੇ 5 ਮਹੀਨਿਆਂ ਦੀ ਗੱਭਣਾ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀ ਆਪਣਾ 94638 48127 ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
94638 48127।
ਹਾਂਜੀ, ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਕਾਂਜਲਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਹਾਂਜੀ।
ਧੰਨਵਾਦ।